ਹਾਂਜੀ, ਸਾਰੇ ਬੱਚੇ ਰੈਡੀ ਹੋ?
ਹਾਂਜੀ।
ਤੁਹਾਨੂੰ ਲੱਗਦਾ ਨਾ ਵੀ ਏਕਮ ਔਰ ਮਨਜੋਤ ਤੁਹਾਡੇ ਸਵਾਲਾਂ ਦਾ ਵੱਧ ਆਨਸਰ ਦਿੰਦੇ ਨੇ, ਆਪਾਂ ਉਹ ਦੋਵਾਂ ਨੂੰ ਇੱਕ ਵਾਰ ਬਾਹਰ ਰੱਖ ਲਿਆ। ਹੁਣ ਤਾਂ ਤੁਸੀਂ ਇਹ ਕੋਸ਼ਿਸ਼ ਕਰ ਸਕਦੇ ਹੋ ਵੀ ਅਸੀਂ ਦੇ ਦਈਏ ਜਵਾਬ। ਤੁਹਾਨੂੰ ਲੱਗਦਾ ਵੀ ਉਹੀ ਦੇ ਦਿੰਦੇ ਨੇ, ਸਾਨੂੰ ਤਾਂ ਲੋੜ ਨਹੀਂ ਜੀ, ਇਹੀ ਲੱਗਦਾ ਨਾ? ਅੱਜ ਮੈਂ ਦੋਵਾਂ ਨੂੰ ਬਾਹਰ ਕਰਤਾ, ਅੱਜ ਤੁਸੀਂ ਦੇ ਕੇ ਦਿਖਾਓ ਮੈਨੂੰ ਜਵਾਬ, ਠੀਕ ਹੈ? ਧਿਆਨ ਨਾਲ ਸੁਣਨੀ ਹੈ। ਚਲੋ ਏਕਮ ਬੋਲ।
ਇੱਕ ਜਮਾਤ ਵਿੱਚ 508 ਕੁਰਸੀਆਂ ਸਨ। ਇਹਨਾਂ ਵਿੱਚੋਂ 159 ਕੁਰਸੀਆਂ ਬਾਹਰ ਰੱਖ ਦਿੱਤੀਆਂ। ਦੱਸੋ ਕਿ ਹੁਣ ਜਮਾਤ ਵਿੱਚ ਕਿੰਨੀਆਂ ਕੁਰਸੀਆਂ ਹਨ? ਕੀ? ਇੱਕ ਜਮਾਤ ਵਿੱਚ 508 ਕੁਰਸੀਆਂ ਹਨ। ਇਹਨਾਂ ਵਿੱਚੋਂ 159 ਕੁਰਸੀਆਂ ਬਾਹਰ ਰੱਖ ਦਿੱਤੀਆਂ। ਦੱਸੋ ਹੁਣ ਇਸ ਜਮਾਤ ਵਿੱਚ ਕਿੰਨੀਆਂ ਕੁਰਸੀਆਂ ਰਹਿ ਗਈਆਂ? ਹੈਂ?
ਇੰਗਲਿਸ਼ 'ਚ ਦੱਸੋ ਰਕਮ।
159।
ਉਹ ਦੂਜੀ ਰਕਮ ਨੂੰ ਵੀ ਇੰਗਲਿਸ਼ 'ਚ ਬੋਲੋ।
508।
ਇੱਕ ਜਮਾਤ ਵਿੱਚ 508 ਕੁਰਸੀਆਂ ਹਨ, ਉਸ ਵਿੱਚੋਂ 100, 100 ਕਿੰਨੀਆਂ ਕਹਿੰਦਾ ਸੀ? 59 ਬਾਹਰ ਰੱਖ ਦਿੱਤੀਆਂ। ਤਾਂ ਤੁਸੀਂ ਦੱਸੋ ਜਮਾਤ ਵਿੱਚ ਕਿੰਨੀਆਂ ਕੁਰਸੀਆਂ ਰਹਿ ਗਈਆਂ? ਇਹ ਸਾਰੇ ਹੀ ਸੋਲਵ ਕਰ ਸਕਦੇ ਆ। ਕੋਈ ਨਾ, ਆਪਾਂ 1-2 ਮਿੰਟ ਵੱਧ ਦੇ ਦਿੰਨੇ ਆ ਤੁਹਾਨੂੰ, ਦੇਖਦੇ ਆ ਕਿਹਦਾ ਆਨਸਰ ਠੀਕ ਹੁੰਦਾ। ਜਿਨ੍ਹਾਂ ਨੇ ਕੱਢ ਲਿਆ, ਉਹ ਤੁਹਾਨੂੰ ਰੀਚੈਕਿੰਗ ਦਾ ਇੱਕ ਤਰੀਕਾ ਦੱਸਿਆ ਹੋਇਆ ਹੈ ਵੀ ਤੁਹਾਡਾ ਸਵਾਲ ਠੀਕ ਹੈ ਜਾਂ ਨਹੀਂ, ਉਹ ਤਰੀਕਾ ਨੂੰ ਯੂਜ਼ ਕਰਿਓ। ਬਸ ਬਸ ਬਸ, ਚੁੱਪ ਚੁੱਪ, ਦੱਸਣਾ ਨਹੀਂ ਹੈ ਆਨਸਰ। ਲੁਕੋ ਆਪਦਾ ਆਨਸਰ, ਦਿਖਾਉਣਾ ਨਹੀਂ ਇੱਕ ਦੂਜੇ ਨੂੰ। ਸੁਖਦੀਪ, ਕਰੋ ਬੇਟਾ ਸੋਲਵ, ਜਲਦੀ ਕਰੋ। ਧਿਆਨ ਨਾਲ। ਹਾਂਜੀ, ਪਹਿਲਾ ਹੱਥ ਖੜਾ ਸੀਗਾ ਹਰਜੋਤ ਦੀ ਟੀਮ ਦਾ। ਕਮਲ, ਤੈਨੇ ਕੱਢ ਲਿਆ ਕਿ ਨਹੀਂ? ਹਾਂਜੀ ਕਮਲ, ਖੜੇ ਹੋ ਜਾਓ।
349। ਸਹੀ ਆ ਜੀ।
ਇਹਨੂੰ ਪੰਜਾਬੀ ਚ ਦੱਸੋ।
ਮੈਂ ਸਹੀ। ਮੈਂ ਸਹੀ।
ਕਿਰਨ, ਤੁਸੀਂ ਦੱਸੋ ਪੰਜਾਬੀ ਚ ਇਹਨੂੰ।
149। ਗਲਤ ਹੈ ਜੀ। ਗਲਤ ਹੈ ਜੀ।
349। ਇਹਨੇ ਤਾਂ, ਕਮਲ ਨੇ ਤਾਂ ਸਹੀ ਦੱਸਿਆ, ਕੋਈ ਗੱਲ ਨਹੀਂ, ਇੰਗਲਿਸ਼ ਚ ਦੱਸਤਾ। ਪਰ ਇਹ ਜਿਵੇਂ ਪਤਾ ਉਲਝੀ ਕਿੱਥੇ ਹੈ? 3, ਇਹਨੂੰ 300 ਤਾਂ ਬੋਲਣਾ ਆ ਗਿਆ ਸੀ, ਇਹ 49 ਚ ਉਲਝ ਗਈ ਸੀ। ਸਾਨੂੰ ਕਿੰਨੀ ਵਾਰ ਸਿਖਾਇਆ ਹੋਇਆ ਹੈ, ਜਿਹੜੀ 9 ਦੀ ਰਕਮ, ਜਿਹੜਾ 9 ਦੀ ਲਾਈਨ ਹੁੰਦੀ ਹੈ, 9, 19, 29, 39, ਇਹਨੂੰ ਬਾਰ-ਬਾਰ ਪੜ੍ਹੀ ਜਾਣਾ ਹੈ, ਬਾਰ-ਬਾਰ ਪੜ੍ਹੀ ਜਾਣਾ ਹੈ। ਠੀਕ ਹੈ? ਸਾਨੂੰ ਟੈਸਟਿੰਗ ਦੇ ਵਿੱਚ ਵੀ ਇੱਕ ਅੱਧਾ ਆਊਗਾ ਐਵੇਂ ਦਾ, 79, 99, 99, ਉਹ ਤੇ ਤੁਸੀਂ ਉਲਝ ਜਾਓਗੇ।
ਹਾਂਜੀ, ਨੈਕਸਟ ਸਮ। ਕਮਲ ਹੋਰਾਂ ਦਾ ਲਗਾ ਦੇ ਇੱਕ ਨੰਬਰ। ਠੀਕ ਦੱਸਿਆ ਸੀ ਜਵਾਬ।
ਤੁਹਾਡੇ ਕੋਲ 27 ਪੈਨਸਲਾਂ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ 92 ਪੈਨਸਲਾਂ ਹੋ ਜਾਣ ਤਾਂ ਹੋਰ ਕਿੰਨੀਆਂ ਪੈਨਸਲਾਂ ਚਾਹੀਦੀਆਂ ਹਨ?
ਪਹਿਲਾਂ ਕੁਐਸਚਨ ਸੁਣੋ। ਜੇਕਰ ਤੁਹਾਡੇ ਕੋਲ 27 ਪੈਨਸਲਾਂ ਹਨ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ 92 ਪੈਨਸਲਾਂ ਹੋ ਜਾਣ, 92 ਕਿੰਨਾ ਹੁੰਦਾ? ਕਿੰਨਾ ਹੁੰਦਾ 92?
90 2।
ਹਾਂ, 90 ਤੋਂ 92। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਕੋਲ 92 ਪੈਨਸਿਲਸ ਹੋ ਜਾਣ, ਤਾਂ ਤੁਹਾਨੂੰ ਕਿੰਨੀਆਂ ਪੈਨਸਲਾਂ ਦੀ ਲੋੜ ਹੈ? ਪਹਿਲਾਂ ਤੁਹਾਡੇ ਕੋਲ ਕਿੰਨੀਆਂ ਪੈਨਸਲਾਂ ਨੇ? 27। ਤੁਹਾਡੇ ਕੋਲ ਪੈਨਸਲਾਂ ਹੋ ਜਾਣ 92। ਕਰੋ ਸੋਲਵ ਬਾਕੀ ਬੱਚੇ ਵੀ। ਮਣੀ, ਇੱਕ ਵਾਰੀ ਰੀਚੈਕਿੰਗ ਕਰੋ, ਤੁਹਾਡੇ ਸਹੀ ਹੈ ਉਹ ਜਵਾਬ ਜਿਹੜਾ ਤੁਸੀਂ ਦੱਸਣਾ।
ਮਣੀ ਦਾ।
ਦੇਖੋ, ਨਾਲ ਦੀ ਨਾਲ ਦੂਸਰੀ ਟੀਮ ਦੀ ਟਰਨ ਹੋ ਜੂਗੀ, ਇਹ ਧਿਆਨ ਰੱਖਿਆ ਕਰੋ। ਕਮਲ, ਚੈੱਕ ਕਰ ਆਪਦਾ ਆਨਸਰ ਦੁਬਾਰਾ। ਸਹੀ ਤਾਂ ਕਰਿਆ, ਪਰ ਦੁਬਾਰਾ ਜਲਦੀ ਚੈੱਕ ਕਰਿਆ ਕਰ, ਮੈਨੂੰ ਕਹਿਣ ਦੀ ਲੋੜ ਨਾ ਪਵੇ ਕਿ ਬਾਰ-ਬਾਰ ਚੈੱਕ ਕਰੋ। ਹਾਂਜੀ, ਆਕਾਸ਼, ਖੜੇ ਹੋ ਜਾ ਬੇਟਾ।
35।
ਹੈ?
35।
35, ਓਕੇ, ਤੁਹਾਡਾ ਜਵਾਬ ਸਹੀ ਨਹੀਂ ਹੈਗਾ। ਹਾਂਜੀ, ਲਵਪ੍ਰੀਤ, ਖੜੇ ਹੋ ਜਾ ਬੇਟਾ। ਗਲਤ। ਹਾਂਜੀ, ਜਸਪ੍ਰੀਤ, ਖੜੀ ਹੋ ਜਾ।
66। ਨਾ ਜੀ।
ਦੁਬਾਰਾ ਧਿਆਨ ਨਾਲ ਦੇਖੋ। ਅਰਸ਼ੀ, ਤੂੰ ਥੋੜੀ ਜਿਹੀ, ਜਸਪ੍ਰੀਤ ਥੋੜੀ ਜਿਹੀ ਗਲਤੀ ਕਰ ਰਹੀ, ਦੁਬਾਰਾ ਦੇਖ। ਮੇਰੀ ਗੱਲ ਤੋਂ ਰਕਮ ਸੁਣ ਲਓ। ਮੈਨੇ ਕਿਹਾ ਸੀ ਤੁਹਾਡੇ ਕੋਲ ਪੈਨਸਲਾਂ ਨੇ 27, ਤੁਸੀਂ ਕਰਨੀਆਂ ਕਿੰਨੀਆਂ ਨੇ? 92। ਤੁਹਾਨੂੰ ਕਿੰਨੀਆਂ ਪੈਨਸਲਾਂ ਦੀ ਲੋੜ ਪਊਗੀ? ਧਿਆਨ ਨਾਲ ਦੇਖ ਲੈ। ਹੁਣ ਪਤਾ ਲੱਗ ਗਿਆ ਤੈਨੂੰ ਕਿੰਨਾ ਆਨਸਰ ਆ? ਪਹਿਲਾਂ ਕਿਉਂ ਗਲਤ ਕਰ ਗਈ ਸੀ?
ਮੈਡਮ ਜੀ, ਮੈਡਮ ਜੀ।
ਹਾਂਜੀ, ਸੁਖਦੀਪ, ਖੜੇ ਹੋ ਬੇਟਾ। ਗਲਤ ਕਰ ਗਏ। ਹਾਂਜੀ, ਹਾਂ, ਹਨੀ।
75।
ਗੁਰਨੂਰ।
1।
ਗਲਤ ਹੈ ਬੇਟਾ।
ਮਣੀ। ਹਾਂ, ਕਿੰਨਾ ਜਵਾਬ ਇਹਦਾ? ਬੇਟਾ, ਤੁਸੀਂ ਛੋਟੀ ਜਿਹੀ ਘਟਾਓ ਦਾ ਰਕਮ ਦਾ ਵੀ ਜਵਾਬ ਨਹੀਂ ਦੇ ਸਕੇ।
ਉਲਟੀ ਹੋਣੀ ਸੀ ਇਹ, ਉਲਟੀ ਹੋਣੀ ਸੀ।
ਉਲਟੀ ਕੀ? ਤਾਂ ਪਤਾ ਹੀ ਹੈ ਹੁਣ 92 ਚ 27, ਵੱਡੀ ਚੋਂ ਛੋਟਾ ਘਟਦਾ ਹੁੰਦਾ, 27 ਚੋਂ 92 ਕਿਵੇਂ ਘਟ ਜੂ? ਤੁਹਾਡੇ ਦਿਮਾਗ ਨਹੀਂ ਕੰਮ ਕਰਦਾ ਹੈਗਾ। 92 ਚੋਂ 27 ਤਾਂ ਘਟ ਸਕਦਾ ਹੈ, 27 ਚੋਂ 92 ਕਿਵੇਂ ਘਟਾ ਦੋਗੇ? 27 ਛੋਟਾ ਹੁੰਦਾ ਕਿ 92 ਛੋਟਾ ਹੁੰਦਾ? 27 ਛੋਟਾ ਹੁੰਦਾ। ਤਾਂ ਯਾਦ ਰੱਖਣੀ ਹੈ ਨਾ ਹਮੇਸ਼ਾ, ਵੱਡੀ ਰਕਮ ਚੋਂ ਛੋਟੀ ਘਟ ਜਾਂਦੀ ਆ, ਛੋਟੀ ਚੋਂ ਵੱਡੀ ਤਾਂ ਘਟ ਹੀ ਨਹੀਂ ਸਕਦੀ ਨਾ ਫੇਰ। ਹਾਂਜੀ, ਨੈਕਸਟ ਸਮ।
ਇੱਕ ਕਿਸਾਨ ਕੋਲ 625 ਕਿਲੋ ਆਲੂ ਹਨ। ਜੇਕਰ ਪੰਜ ਬੋਰੀਆਂ ਵਿੱਚ ਬਰਾਬਰ ਆਲੂ ਭਰਨੇ ਹੋਣ ਤਾਂ ਦੱਸੋ ਕਿ ਹਰੇਕ ਬੋਰੀ ਵਿੱਚ ਕਿੰਨੇ ਕਿਲੋ ਆਲੂ ਭਰਨੇ ਪੈਣਗੇ?
ਦੁਬਾਰਾ ਬੋਲ, ਉੱਪਰ ਕਰ ਲਾ ਆਪਦੇ ਸਾਹਮਣੇ। ਹਾਂ, ਬੋਲ।
ਇੱਕ ਕਿਸਾਨ ਕੋਲ 625 ਕਿਲੋ ਆਲੂ ਹਨ। ਜੇਕਰ ਪੰਜ ਬੋਰੀਆਂ ਵਿੱਚ ਬਰਾਬਰ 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 ਆਲੂ ਭਰਨੇ ਹੋਣ ਤਾਂ ਦੱਸੋ ਕਿ ਹਰੇਕ ਬੋਰੀ ਵਿੱਚ ਕਿੰਨੇ ਕਿਲੋ ਆਲੂ ਭਰਨੇ ਪੈਣਗੇ?
ਤੈਨੇ ਕਿਰਨ ਕੱਢ ਲਿਆ? ਤੁਸੀਂ ਵੀ ਕੱਢ ਲਿਆ? ਦੁਬਾਰਾ ਮੈਂ ਬੋਲ ਦਿੰਨੀ ਆ। ਕਿਸਾਨ ਕੋਲ 625 ਕਿਲੋ ਆਲੂ ਨੇ। ਕਿੰਨੇ ਨੇ?
625।
ਮੈਂ ਇੰਗਲਿਸ਼ 'ਚ ਵੀ ਦੱਸ ਦਿੰਨੀ ਆ, 625 ਕਿਲੋ ਆਲੂ ਨੇ। ਠੀਕ ਹੈ? ਕਿੰਨੀਆਂ ਬੋਰੀਆਂ ਦੇ ਵਿੱਚ ਵੰਡਣੇ ਨੇ? ਪੰਜ ਬੋਰੀਆਂ ਦੇ ਵਿੱਚ। ਕਿੰਨੀਆਂ 'ਚ? ਦੱਸੋ ਕਿ ਇੱਕ ਬੋਰੀ ਵਿੱਚ ਕਿੰਨੇ ਕਿਲੋ ਆਲੂ ਪੈਣਗੇ? ਸਵਾਲ ਤੁਹਾਡਾ ਇਹ ਹੈ। ਉਹ 625 ਕਿਲੋ ਆਲੂ ਬੋਰੀਆਂ 'ਚ ਵੰਡ ਦੋ। ਥੋੜਾ ਜਿਹਾ ਧਿਆਨ ਲਗਾਓ ਕਿ ਮੈਂ ਕੁਐਸਚਨ ਕੀ ਪੁੱਛ ਰਹੀ ਆ। ਇੱਥੇ ਜੋੜ ਹੋਊ, ਘਟਾਓ ਹੋਊ, ਗੁਣਾ ਹੋਣੀ ਹੈ, ਭਾਗ ਹੋਣੀ ਹੈ। ਧਿਆਨ ਦਿਓ। ਅਰਸ਼।
3725। ਗਲਤ ਆ ਜੀ।
ਬਾਕੀ ਨਹੀਂ ਬੋਲੋਗੇ। ਸੁਮਨ।
125। ਹਾਂਜੀ, ਸਹੀ ਆ ਜੀ।
ਅੱਛਾ ਸੁਮਨ, ਐਵੇਂ ਦੱਸੋ ਹੁਣ ਇਹਨਾਂ ਨੂੰ ਕਿ ਤੁਸੀਂ ਉਰੇ ਕੀਤਾ ਕੀ ਹੈ? ਖੜੇ ਹੋ ਕੇ ਦੱਸੋ ਨਾ।
5 ਨੂੰ ਜੀ 625 ਨਾਲ ਭਾਗ ਕਰਤੀ।
625 ਨੂੰ 5, ਮਤਲਬ ਵਿਚਾਲੇ ਰੱਖ ਕੇ 5 ਨਾਲ ਉਹਨੂੰ ਭਾਗ ਕਰੀਏ, ਤਾਂ ਤੁਸੀਂ ਉਹ ਬੋਰੀਆਂ ਦੇ ਵਿੱਚ ਕਿੰਨੇ ਕਿੰਨੇ ਆਲੂ ਆਏ? ਕਿੰਨੇ ਆਏ ਇੱਕ ਬੋਰੀ ਦੇ ਵਿੱਚ? 125। ਹਾਂ, 125 ਕਿਲੋ ਆਲੂ ਇੱਕ ਬੋਰੀ ਦੇ ਵਿੱਚ ਆਏ ਨੇ।
ਆ ਗਈ ਸਮਝ? ਹਾਂ, ਨੈਕਸਟ ਕੁਐਸਚਨ ਪੁੱਛੀਏ?
ਹਾਂਜੀ। ਓਏ, ਹੌਲੀ ਬੋਲੀ, ਹੌਲੀ ਬੋਲੀ ਠੀਕ ਆ, ਆਰਾਮ ਨਾਲ ਬੋਲੀ।
ਹਾਂਜੀ, ਤੁਹਾਡਾ ਕੁਐਸਚਨ ਹੈ, ਚਲੋ ਆ ਬੋਲੋ।
ਇੱਕ ਬਕਸੇ ਵਿੱਚ
98।
98 ਗੇਂਦਾਂ ਹਨ। ਇੱਕ
ਤੇ ਇੱਕ ਬਕਸੇ ਵਿੱਚ 398 ਗੇਂਦਾਂ ਹਨ, 398 ਗੇਂਦਾਂ ਹਨ। ਇਸ ਤਰ੍ਹਾਂ ਦੇ 17 ਬਕਸਿਆਂ ਵਿੱਚ ਕਿੰਨੀਆਂ ਗੇਂਦਾਂ ਹੋਣਗੀਆਂ? ਇੱਕ ਬਕਸੇ ਵਿੱਚ 398 ਗੇਂਦਾਂ ਹਨ। ਜੇ 17 ਬਕਸਿਆਂ 'ਚ, ਇੱਕ ਬਕਸੇ 'ਚ 398 ਨੇ, 17 ਬਕਸਿਆਂ 'ਚ ਕਿੰਨੀਆਂ ਗੇਂਦਾਂ ਹੋਣਗੀਆਂ? ਗੇਂਦਾਂ। ਇੱਕ ਬਕਸੇ ਵਿੱਚ 398 ਗੇਂਦਾਂ ਹਨ, ਤਾਂ ਇਸ ਤਰ੍ਹਾਂ ਦੇ 17 ਬਕਸਿਆਂ ਵਿੱਚ ਕਿੰਨੀਆਂ ਗੇਂਦਾਂ ਹੋਣਗੀਆਂ? ਧਿਆਨ ਨਾਲ, ਇੱਕ ਦੂਜੇ ਦੀ ਸ਼ਕਲਾਂ ਨੂੰ ਨਹੀਂ ਦੇਖਣਾ ਹੈਗਾ ਵੀ ਸਾਨੂੰ ਕਿਸ ਤੋਂ ਕੁਝ ਗੈਸ ਮਿਲ ਜੇ ਸਵਾਲ ਦਾ। ਕਰੋ, ਕਰੋ ਰਣਵੀਰ, ਕਰੋ ਕੋਸ਼ਿਸ਼ ਕਰੋ, ਸ਼ਾਬਾਸ਼। ਥੋੜੀ ਜਿਹੀ ਮਿਹਨਤ ਦੀ ਲੋੜ ਹੈ ਤੁਹਾਨੂੰ।